ਸਰ, ਮੈਂ Rajinder Kaushal, fire station officer incharge Patiala. ਤੇ ਸਾਨੂੰ ਸੂਚਨਾ ਮਿਲੀ ਸੀ ਅ, ਕਿਸੇ ਤੋਂ ਵੀ ਉਰੇ ਕੋਈ ਇਨਸੀਡੈਂਟ ਹੋਇਆ ਹੈ। ਤਾਂ ਸਾਡੇ ਆਫਿਸ ਦਾ ਸੂਚਨਾ ਨਹੀਂ ਮਿਲੀ, ਪਰ ਮੈਨੂੰ ਕਿਸੇ ਤੋਂ ਸੂਚਨਾ ਮਿਲੀ ਸੀ। ਅਸੀਂ ਤੁਰੰਤ ਫਿਰ ਵੀ ਮੈਂ ਆਪਣੀ ਟੀਮ ਦੇ ਨਾਲ ਉਰੇ ਮੌਕੇ ਤੇ ਪਹੁੰਚਿਆ, ਤਾਂ ਮੌਕੇ ਤੇ ਸਾਨੂੰ ਜਿਹੜਾ ਪਤਾ ਲੱਗਿਆ ਵੀ ਕੋਈ ਝੂਲਾ ਇਹਨਾਂ ਦਾ ਡੈਮੇਜ ਹੋਇਆ, ਉਹਦੇ ਵਿੱਚ ਦੋ ਦੋ ਜਾਂ ਪਤਾ ਨਹੀਂ ਤਿੰਨ ਲੇਡੀਜ਼ ਹੈ ਜਿਹੜੀਆਂ ਇੰਜਰਡ ਹੋਈਆਂ ਤੇ ਉਹਨਾਂ ਨੂੰ ਵਰਧਮਾਨ ਹਸਪੀਟਲ 'ਚ ਲਿਜਾਇਆ ਗਿਆ।
ਸਰ, ਜਿਹੜੀ ਇੱਥੇ ਸੁਰੱਖਿਆ,
ਸਾਡੇ ਆਉਣ ਤੋਂ ਪਹਿਲਾਂ ਹੀ ਉਹ ਲਿਜਾਏ ਜਾ ਚੁੱਕੇ ਸੀ।
ਜਿਹੜੇ ਸੁਰੱਖਿਆ ਦੇ ਇੰਤਜ਼ਾਮ ਫਾਇਰ ਵਿਭਾਗ ਵੱਲੋਂ ਕੀਤੇ ਜਾਂਦੇ ਆ, ਕਰਵਾਏ ਜਾਂਦੇ ਆ, ਉਹ ਪੂਰੇ ਨੇ ਜੀ?
ਜੀ ਸਰ। ਸਰ, ਆਲ ਦੇਖੋ, ਸੌ ਪਰਸੈਂਟ ਤਾਂ ਪੂਰੇ ਨਹੀਂ ਹੁੰਦੇ, ਅ, ਇਹ ਹੈ ਵੀ ਆਲਮੋਸਟ ਪੂਰੇ ਹੈ ਜੀ ਸਰ।
ਸਰ, ਇਹ ਕੀ ਹੋਇਆ, ਮਤਲਬ ਸੌ ਪਰਸੈਂਟ ਪੂਰੇ ਨਹੀਂ
ਸਰ, ਸੌ ਪਰਸੈਂਟ ਦੀ ਇਸ ਤਰ੍ਹਾਂ ਮਤਲਬ ਹੁੰਦਾ ਹੈ, ਕਈ ਵਾਰੀ ਕੋਈ ਇਕਵਿਪਮੈਂਟ ਰਹਿ ਜਾਂਦਾ ਹੈ, ਤਾਂ ਅਸੀਂ ਉਹ- ਉਹਨਾਂ ਨੂੰ ਦੱਸਤਾ ਸੀਗਾ ਸਵੇਰੇ ਵੀ ਤੁਹਾਡੇ ਤੁਹਾਡੇ ਐਕਸਟਿੰਗੁਇਸ਼ਰ ਘੱਟ ਲੱਗੇ ਹੋਏ ਆ, ਤਾਂ ਉਹ ਅ- ਅੱਜ ਪ੍ਰੋਵਾਈਡ ਕਰਵਾਉਣੇ ਸੀ ਉਹਨਾਂ ਨੇ।
ਤੇ ਫਿਰ ਉਸ ਤੋਂ ਬਿਨਾਂ ਇਹਨਾਂ ਨੂੰ ਝੂਲੇ ਕਿਵੇਂ ਚਲਾ ਲਏ ਜੀ? ਕਿਉਂਕਿ ਐਨਓਸੀ ਨਹੀਂ ਦਿੱਤੀ ਨੇ ਸਰ, ਕਰਾਊਡ ਜੀ।
ਸਰ, ਝੂਲਿਆਂ ਵਾਸਤੇ ਐਕਸਟਿੰਗੁਇਸ਼ਰ ਦੀ ਲੋੜ ਨਹੀਂ ਪੈਂਦੀ। ਸਾਡੀ ਜਿਹੜੀ ਫਾਇਰ ਨੋਰਮਸ ਹੈ ਜਾਂ ਜਿਹੜੇ ਫੂਡ ਸਟਾਲਸ ਹੈ ਜਾਂ ਜਿੱਥੇ ਜਨਸੈਟ ਹੈ, ਉੱਥੇ ਅਸੀਂ ਐਕਸਟਿੰਗੁਇਸ਼ਰ ਇੰਸਟਾਲ ਕਰਵਾ ਦਿੰਦੇ ਹਾਂ ਜਾਂ ਗੇਟ ਤੇ ਇੰਸਟਾਲ ਕਰਵਾ ਦਿੰਦੇ ਹਾਂ।
ਕਿਸੇ ਪ੍ਰਬੰਧਕ ਨਾਲ ਮੁਲਾਕਾਤ ਹੋਈ ਤੁਹਾਡੀ ਇੱਥੇ ਆਉਣ ਤੋਂ?
ਸਰ, ਮੇਰੀ ਅ, ਮੈਂ ਉਰੇ ਪਹੁੰਚਿਆ ਤਾਂ ਕਿਸੇ ਪ੍ਰਬੰਧਕ ਨਾਲ ਮੁਲਾਕਾਤ ਨਹੀਂ ਹੋਈ ਜੀ।
ਉਰੇ ਕੋਈ ਨਹੀਂ, ਹਾਲ ਤੱਕ ਨਹੀਂ ਕੋਈ ਪਹੁੰਚ ਪਾਇਆ।
ਨਹੀਂ, ਹਾਲੇ ਤੱਕ ਕੋਈ ਨਹੀਂ ਮਿਲਿਆ।
ਤੁਹਾਡੇ ਵਿਭਾਗ
ਬਿਲਕੁਲ ਪਰਮਿਸ਼ਨ ਦਿੱਤੀ ਹੋਈ ਸੀ। ਅਪਰੋਕਸੀਮੇਟਲੀ ਦੇਖੋ, ਫੂਡ ਸਟਾਲਸ ਇਹਨਾਂ ਦੇ ਚਾਰ ਪੰਜ ਫੂਡ ਸਟਾਲਸ ਹੈਗੇ ਆ, ਪੰਜ ਛੇ ਫੂਡ ਸਟਾਲ ਹੈ, ਤਾਂ ਉੱਥੇ ਛੇ ਸੱਤ ਸਿਲੰਡਰ ਤੇ ਇਹਨਾਂ ਦੇ ਗੇਟ ਤੇ ਹੈਗੇ ਆ ਲੱਗੇ ਹੋਏ, ਪਿੱਛੇ ਸਟਾਲਸ ਤੇ ਲੱਗੇ ਹੋਏ ਆ।
ਸਰ, ਇਹ ਇਹ ਜਿਹੜਾ ਸਾਰਾ ਕੁਝ ਹੈ ਰਿਟਰਨ 'ਚ ਹੀ ਹੁੰਦਾ ਕਿ ਵਰਬਲੀ ਚੱਲ ਜਾਂਦਾ ਕੰਮ ਜੀ?
ਸਰ, ਨਹੀਂ, ਵਰਬਲੀ ਕੋ ਚੱਲਦਾ ਸਰ, ਰਿਟਨ ਚ ਹੈ ਸਰ।
ਤੁਸੀਂ ਕਹਿ ਰਹੇ ਥੋੜੇ ਘੱਟ ਸੀਗੇ ਤੇ ਅਸੀਂ ਕਿਹਾ ਕਰ ਦਿਓ ਪੂਰੇ ਜੀ।
ਸਰ, ਘੱਟ ਜੇ ਮੈਂ ਚੈਕਿੰਗ ਕੀਤੀ ਸਰ, ਤਾਂ ਮੈਨੂੰ ਲੱਗਿਆ ਘੱਟ ਹੈ।
ਹਾਂ
ਮੈਨੂੰ ਜਦ ਦੇਖੋ, ਸਾਨੂੰ ਨਹੀਂ ਪਤਾ ਮੇਲੇ 'ਚ ਕਿੰਨਾ ਸਾ- ਲੱਗਣਾ ਹੈ।
ਜੀ ਜੀ।
ਮੇਲੇ ਦੀ ਪਰਮਿਸ਼ਨ ਹੋ ਗਈ, ਮੇਲੇ ਦੀ ਜਦ ਅਸੀਂ ਆ ਕੇ ਚੈੱਕ ਕੀਤਾ ਤਾਂ ਸਾਨੂੰ ਲੱਗਿਆ ਵੀ ਕੁਆਂਟੀਟੀ ਉਹਦੇ ਘੱਟ ਹੈ, ਅਸੀਂ ਉਹਨਾਂ ਨੂੰ ਕਹਿ ਦਿੱਤਾ।
ਅ, ਇਹ ਜੀ ਕੁਮਾਰ ਸਭਾ ਗਰਾਊਂਡ ਦੇ ਵਿੱਚ ਇੱਕ ਮੇਲਾ ਚੱਲ ਰਿਹਾ, ਜਿਹਦੇ ਵਿੱਚ ਸਾਨੂੰ ਇਹਨਾਂ ਇਨਫੋਰਮੇਸ਼ਨ ਆਈ ਸੀ ਕੋਈ ਝੂਲੇ ਦੇ ਵਿੱਚ ਦਿੱਕਤ ਆਈ ਹੈ ਤੇ ਉਹਦੇ ਕਰਕੇ ਦੋ ਲੇਡੀਜ਼ ਨੂੰ ਸੱਟ ਵੱਜੀ ਹੈ, ਤੇ ਉਹਨੂੰ ਚੀਜ਼ ਨੂੰ ਇੱਥੇ ਮੌਕੇ ਤੇ ਆਏ ਹਾਂ, ਵੈਰੀਫਾਈ ਕਰ ਰਹੇ
ਕੀ ਹਾਲਾਤ ਨੇ ਲੇਡੀ? ਕਿੰਨੇ ਜਣੇ ਸੀਗੇ ਜਿਹਨੇ ਸੱਟ ਵੱਜੀ ਹੈ?
ਹਾਂ। ਅ, ਦੋ ਲੇਡੀਜ਼ ਦੇ ਹੁਣ ਤੱਕ ਜੋ ਸਾਹਮਣੇ ਆਈ ਹੈ ਚੀਜ਼ ਜੀ, ਦੋ ਲੇਡੀਜ਼ ਦੇ ਸੱਟਾਂ ਵੱਜੀਆਂ ਨੇ, ਵਰਧਮਾਨ ਹਸਪੀਟਲ ਦੇ ਵਿੱਚ ਹੈਗੇ ਆ ਉਹ।
ਕਾਰਨ ਕੀ ਰਹੇ ਝੂਲੇ 'ਚ ਕੋਈ?
ਅ, ਫਿਲਹਾਲ ਤੱਕ ਤਾਂ ਨਹੀਂ ਹੈ ਮੈਂ ਇਹਦੇ ਬਾਰੇ ਕਮੈਂਟ ਕਰ ਸਕਦਾ, ਮੈਂ ਮੌਕੇ ਤੇ ਪਹੁੰਚਿਆ ਜੀ ਤੁਹਾਡੇ ਸਾਹਮਣੇ।
ਸਰ, ਜਿਹੜਾ ਮੇਲਾ ਹੈਗਾ, ਇਹਦੇ ਉੱਪਰ ਐਨਓਸੀ ਸਾਰੀ ਲਿੱਤੀ ਆ ਵੀ ਇਹਨਾਂ ਨੇ, ਪਰਮਿਸ਼ਨਸ ਹੈਗੀਆਂ ਇਹਨਾਂ ਕੋਲ ਸਾਰੀਆਂ?
ਇਹ ਚੀਜ਼ ਸਾਰੀਆਂ ਚੀਜ਼ਾਂ ਵੈਰੀਫਾਈ ਹੋਣਗੀਆਂ ਜੀ।
ਸੇਫਟੀ ਇਕਵਿਪਮੈਂਟਸ ਵੀ ਨਹੀਂ ਨਜ਼ਰ ਆ ਰਹੇ ਜੀ ਕਿਤੇ ਕੋਈ ਫਾਇਰ ਨੂੰ ਲੈ ਕੇ ਸੇਫਟੀ ਇਕਵਿਪਮੈਂਟ।
ਅ, ਮਤਲਬ ਕਿ ਮੈਂ ਮੌਕੇ ਤੇ ਪਹੁੰਚਿਆ ਹੀ ਹਾਂ, ਅ, ਜਿਵੇਂ ਵੈਰੀਫਾਈ ਹੋ ਕੇ ਜੋ ਵੀ ਬਣਦਾ ਹੋਊਗਾ ਕਰ ਲਾਂ।